ਸਤਿ ਸ੍ਰੀ ਅਕਾਲ ਜੀ, Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਬਸੰਤ ਪੰਚਮੀ ਤੇ ਸੂਜੀ ਦਾ ਪ੍ਰਸ਼ਾਦ ਬਣਾਈਏ ਪੀਲੇ ਰੰਗ ਦਾ। ਬਸੰਤ ਪੰਚਮੀ ਖੁਸ਼ਹਾਲੀ ਦਾ ਪ੍ਰਤੀਕ ਹੈ। ਇਸ ਦਿਨ ਪਤੰਗ ਵੀ ਬਹੁਤ ਚੜ੍ਹਾਏ ਜਾਂਦੇ ਤੇ ਘਰਾਂ ਦੇ ਵਿੱਚ ਪਕਵਾਨ ਵੀ ਪੀਲੇ ਰੰਗ ਦੇ ਬਣਾਏ ਜਾਂਦੇ ਆ ਤੇ ਸਰ੍ਹੋਂ ਦੇ ਫੁੱਲ ਵੀ ਇਹਨਾਂ ਦਿਨਾਂ ਵਿੱਚ ਬਹੁਤ ਵਧੀਆ ਖਿੜੇ ਹੁੰਦੇ ਆ ਪੀਲੇ ਰੰਗ ਦੇ। ਤੇ ਪੱਤਝੜ ਦੀ ਸੀਜ਼ਨ ਲੰਘ ਕੇ ਹਟਿਆ ਹੁੰਦਾ ਸਰਦੀ ਦਾ ਤੇ ਬਸੰਤ ਆਉਂਦੀ ਆ, ਤੇ ਜਿੱਦਾਂ ਕਹਿੰਦੇ ਹੁੰਦੇ ਆ, ਆਈ ਬਸੰਤ ਪਾਲਾ ਉਡੰਤ, ਤੇ ਉਸੇ ਤਰੀਕੇ ਨਾਲ ਜਿਹੜੇ ਨਵੇਂ ਦਰਖਤਾਂ ਨੂੰ ਵੀ ਨਵੀਆਂ ਪੱਤੇ ਫੁੱਟੇ ਆਉਂਦੇ ਆ, ਨਵੀਆਂ ਪਰੂੰਬਲਾਂ ਵਗੈਰਾ ਆਉਣੀਆਂ ਸ਼ੁਰੂ ਹੋ ਜਾਂਦੀਆਂ ਤੇ ਬਹੁਤ ਹੀ ਸੋਹਣੇ ਫੁੱਲ ਵਗੈਰਾ ਖਿੜਦੇ ਆ ਬਸੰਤ ਦੇ ਟਾਈਮ ਦੇ ਉੱਤੇ। ਤੇ ਪਤੰਗ ਵੀ ਜਿੱਥੇ ਚੜ੍ਹਾਈ ਜਾਂਦੇ ਖੁਸ਼ੀ ਦੇ ਨਾਲ, ਉੱਥੇ ਪਤੰਗ ਵੀ ਚੜ੍ਹਾਏ ਜਾਂਦੇ ਆ ਤੇ ਫੁੱਲਾਂ ਦੀ ਵੀ ਬਹਾਰ ਲੱਗੀ ਵੀ ਹੁੰਦੀ ਆ ਬਸੰਤ ਪੰਚਮੀ ਵਾਲੇ ਦਿਨ। ਤੇ ਅੱਜ ਆਪਾਂ ਵੀ ਅੱਜ ਪੀਲੇ ਰੰਗ ਦਾ ਸੂਜੀ ਦਾ ਪ੍ਰਸ਼ਾਦ ਬਣਾਈਏ। ਆਪਾਂ ਪੀਲਾ ਰੰਗ ਨਹੀਂ ਵਰਤਣਾ, ਫੂਡ ਕਲਰ ਵਰਤਦੇ ਆ ਕਈ ਜਾਂ ਕੋਈ, ਉਹ ਸਿਹਤ ਲਈ ਨੁਕਸਾਨਦਾਇਕ ਆ। ਆਪਾਂ ਫੂਡ ਪੀਲਾ ਕਲਰ ਨੂੰ ਕੇਸਰ ਦੇ ਨਾਲ ਹੀ ਬਣਾਉਣਾ ਵਾ। ਉਹ ਆਪਾਂ ਘਰਾਂ ਦੇ ਵਿੱਚ ਕੋਈ ਪੀਲੇ ਚਾਵਲ ਬਣਾਉਂਦਾ, ਕੋਈ ਪ੍ਰਸ਼ਾਦ ਬਣਾਉਂਦਾ, ਕੋਈ ਪੀਲਾ ਦਹੀਂ ਬਣਾਉਂਦਾ, ਕੋਈ ਪੀਲਾ ਦੁੱਧ ਬਣਾਉਂਦਾ, ਉਹ ਕੋਈ ਪੀਲੀ ਮਠਿਆਈ ਬਣਾਉਂਦਾ ਵਾ। ਤੇ ਪੀਲਾ ਤੁਸੀਂ ਕੁਛ ਵੀ ਬਣਾ ਸਕਦੇ ਆ ਬਸੰਤ ਪੰਚਮੀ ਵਾਲੇ ਦਿਨ। ਲਓ ਜੀ, ਆਪਾਂ ਇੱਥੇ ਕੇਸਰ ਦੀ ਸਭ ਤੋਂ ਪਹਿਲਾਂ ਆਪਾਂ ਜਿਹੜਾ ਪ੍ਰੋਸੈਸ ਕਰਕੇ ਰੱਖਣਾ, ਉਹਦਾ ਤਾਂ ਆਪਾਂ ਦੋ ਸੌ ਗ੍ਰਾਮ ਸੂਜੀ ਲੈ ਲਈ ਆ। ਪ੍ਰਸ਼ਾਦ ਤਾਂ ਸਾਰੀ ਮਤਲਬ ਕਿ ਘਿਓ ਲੈ ਲਓ, ਦੋ ਸੌ ਗ੍ਰਾਮ ਸੂਜੀ, ਦੋ ਸੌ ਗ੍ਰਾਮ ਹੀ ਘਿਓ ਤੇ ਦੋ ਸੌ ਗ੍ਰਾਮ ਹੀ ਚੀਨੀ। ਅਸੀਂ ਇਹਦਾ ਪ੍ਰਸ਼ਾਦ ਬਣਾਵਾਂਗੇ ਜੀ ਤੇ ਬਾਕੀ ਸਮਾਨ ਤੁਹਾਨੂੰ ਨਾਲ ਨਾਲ ਦੱਸਾਂਗੇ ਅਸੀਂ ਕੀ ਪਾਵਾਂਗੇ। ਸਭ ਤੋਂ ਪਹਿਲਾਂ ਪ੍ਰੋਸੈਸ ਅਸੀਂ ਕੇਸਰ ਦਾ ਕਰਕੇ ਰੱਖਣਾ। ਇੱਥੇ ਕੇਸਰ ਦੀਆਂ ਤੁਸੀਂ ਪੱਤੀਆਂ ਲੈ ਲੈਣੀਆਂ। ਮੈਨੂੰ ਵੀ ਇਹ ਚਾਲੀ ਸਾਲਾਂ ਬਾਅਦ ਪਤਾ ਲੱਗਿਆ ਵੀ ਕੇਸਰ ਨੂੰ ਵਰਤਣ ਦਾ ਸਹੀ ਤਰੀਕਾ ਕੀ ਹੈ। ਚਾਲੀ ਸਾਲ ਵਰਤਦਿਆਂ ਨੂੰ ਤਾਂ ਹੋ ਗਏ ਸੀ, ਪਰ ਉਹਦਾ ਪੂਰਾ ਫਲੇਵਰ ਤੇ ਰੰਗ ਨਹੀਂ ਸੀ ਆਉਂਦਾ। ਪਰ ਅਸੀਂ ਐਤਕੀ ਕੇਸਰ ਜਦੋਂ ਇਰਾਨੀ ਸਟੋਰ ਤੋਂ ਲੈ ਕੇ ਆਂਦਾ ਤੇ ਉਹਨਾਂ ਨੇ ਸਾਨੂੰ ਕੇਸਰ ਵਰਤਣ ਦਾ ਤਰੀਕਾ ਵੀ ਦੱਸਿਆ ਵੀ ਕੇਸਰ ਠੰਡ ਦੇ ਠੰਡੇ ਦੇ ਵਿੱਚ ਜ਼ਿਆਦਾ ਫਲੇਵਰ ਤੇ ਰੰਗ ਦਿੰਦਾ ਵਾ। ਇਸ ਕਰਕੇ ਫਿਰ ਆਪਾਂ ਪਹਿਲਾਂ ਤਾਂ ਕੇਸਰ ਨੂੰ ਥੋੜ੍ਹਾ ਜਿਹਾ, ਉਹ ਕਹਿੰਦੇ ਰਗੜੋ। ਪਰ ਜਿੱਦਾਂ ਕੇਸਰ ਦੀਆਂ ਪੱਤੀਆਂ ਅੱਗੇ ਤਾਂ ਮੈਂ ਚਾਸਨੀ ਵਿੱਚ ਹੀ ਪਾ ਦਿੰਦੀ ਸੀ, ਪਰ ਮੈਂ ਹੁਣ ਕੇਸਰ ਦੀਆਂ ਪੱਤੀਆਂ ਦਾ ਰੰਗ ਤੇ ਫਲੇਵਰ ਪੂਰਾ ਲੈਣ ਵਾਸਤੇ ਕੇਸਰ ਦਾ, ਤੇ ਪਹਿਲਾਂ ਆਪਾਂ ਥੋੜ੍ਹੀਆਂ ਜਿਹੀਆਂ ਪੱਤੀਆਂ ਕੇਸਰ ਦੀਆਂ, ਇੰਨੀਆਂ ਕੁ ਜਿੰਨਾ ਕੁ ਆਪਾਂ ਲੈਣੇ ਹੁੰਦੇ ਆ ਕਲਰ ਵਾਸਤੇ, ਉਨੀਆਂ ਕੁ ਪੱਤੀਆਂ ਲੈ ਕੇ ਇਹਨੂੰ ਇਹਦੇ ਵਿੱਚ ਗ੍ਰਾਈਂਡ ਕਰ ਲੈਣਾ। ਇਹਦੇ ਵਿੱਚ ਆਪਾਂ ਲੌਂਗ ਇਲਾਇਚੀ ਕੁੱਟਦੇ ਆ। ਪ੍ਰਸ਼ਾਦ ਬਣਾਉਣ ਤੋਂ ਪਹਿਲਾਂ ਇਹ ਪ੍ਰੋਸੈਸ ਤਿਆਰ ਕਰਕੇ ਰੱਖਣਾ। ਪ੍ਰਸ਼ਾਦ ਬਣਾਉਣਾ ਜਾਂ ਤੁਸੀਂ ਚਾਵਲ ਬਣਾਉਣੇ ਆ, ਜਿਹਦੇ 'ਚ ਵੀ ਤੁਸੀਂ ਪੀਲਾ ਰੰਗ ਪਾਉਣਾ। ਤੇ ਜੇ ਆਪਾਂ ਇਹਨੂੰ ਰਗੜ ਲਿਆ ਤੇ ਉਸ ਤੋਂ ਬਾਅਦ ਆਪਾਂ ਆਈਸ ਦੇ ਕਿਊਬ ਪਾ ਦੇਣੇ ਇਹਦੇ ਵਿੱਚ। ਆਈਸ ਦੇ ਕਿਊਬ ਪਾ ਕੇ ਰੱਖਣੇ ਆ। ਕੇਸਰ ਆਈਸ ਦੇ ਵਿੱਚ ਜ਼ਿਆਦਾ ਫਲੇਵਰ ਤੇ ਕਲਰ ਬਹੁਤ ਵਧੀਆ ਦਿੰਦਾ ਵਾ। ਤਾਂ ਫਿਰ ਮੈਨੂੰ ਇਸ ਚੀਜ਼ ਦਾ ਪਤਾ ਲੱਗਿਆ, ਮੈਂ ਸੋਚਿਆ ਕਿ ਕਿਉਂ ਨਾ ਮੈਂ ਆਪਣੇ ਭੈਣ ਭਰਾਵਾਂ ਨਾਲ ਵੀ ਇਹ ਚੀਜ਼ ਸਾਂਝੀ ਕਰਾਂ। ਜੇ ਕੇਸਰ ਦਾ ਫਲੇਵਰ ਤੇ ਕਲਰ ਲੈਣਾ ਤਾਂ ਤੁਸੀਂ ਉਹਨੂੰ ਪਹਿਲਾਂ ਕੇਸਰ ਦੀਆਂ ਪੱਤੀਆਂ ਨੂੰ ਰਗੜ ਲਓ ਤੇ ਫਿਰ ਉਹਦੇ ਵਿੱਚ ਆਈਸ ਪਾ ਦਿਓ। ਆਈਸ ਪਾ ਕੇ ਰੱਖ ਦਿਓ, ਬਾਕੀ ਆਪਣੀ ਰੈਸਪੀ ਤਿਆਰ ਕਰਨੀ ਸ਼ੁਰੂ ਕਰ ਦਿਓ। ਜਦੋਂ ਤੁਸੀਂ ਉਹ ਫੂਡ ਕਲਰ ਪਾਉਣਾ ਵਾ ਤੇ ਉਸ ਟਾਈਮ ਤੁਸੀਂ ਇਹ ਪਾ ਪਾਓ ਇਹਦੇ ਵਿੱਚ। ਲਓ ਜੀ, ਆਪਾਂ ਇਹ ਪ੍ਰੋਸੈਸ ਤਿਆਰ ਕਰਕੇ ਰੱਖ ਦਿੰਦੇ ਆ ਤੇ ਆਪਾਂ ਇਹਦਾ ਇਸਤੇਮਾਲ ਸਭ ਤੋਂ ਲਾਸਟ ਵਿੱਚ ਕਰਾਂਗੇ, ਜਦੋਂ ਆਪਾਂ ਕਲਰ ਚਾਸਨੀ ਪਾਉਣੀ ਹੋਈ ਪ੍ਰਸ਼ਾਦ ਵਿੱਚ। ਜੀ ਇਹਨੂੰ ਮੈਂ ਬਣਾ ਕੇ ਸਾਈਡ ਤੇ ਰੱਖ ਦਿੰਦੀ ਆ।
ਤੇ ਆਪਾਂ ਅਗਲਾ ਪ੍ਰੋਸੈਸ ਸ਼ੁਰੂ ਕਰਦੇ ਆ ਜੀ। ਜੀ ਆਪਾਂ ਸੂਜੀ ਦਾ ਪ੍ਰਸ਼ਾਦ ਬਣਾਉਣਾ ਸ਼ੁਰੂ ਕਰਦੇ ਆ। ਆਪਾਂ ਦੋ ਸੌ ਗ੍ਰਾਮ ਤਾਂ ਸੂਜੀ ਲੈ ਲਈ ਹੈ ਜੀ। ਆਹ ਮੇਜਰਮੈਂਟ ਕੱਪ ਢਾਈ ਸੌ ਗ੍ਰਾਮ ਦਾ ਵਾ ਤੇ ਅਸੀਂ ਦੋ ਸੌ ਗ੍ਰਾਮ ਲਈ ਆ, ਤਾਂ ਕਿ ਇਹਦੇ ਨਾਲ ਪੰਜ ਛੇ ਕੌਲੀਆਂ ਪ੍ਰਸ਼ਾਦ ਦੀਆਂ ਬਣ ਜਾਂਦੀਆਂ ਦੋ ਸੌ ਗ੍ਰਾਮ ਦੇ ਨਾਲ। ਸਭ ਤੋਂ ਪਹਿਲਾਂ ਤਾਂ ਆਪਾਂ ਇਹ ਲੈ ਲੈਣੀ ਆ ਜੀ। ਜਿੰਨੀ ਆਪਾਂ ਸੂਜੀ ਲਈ ਆ, ਓਨਾ ਹੀ ਆਪਾਂ ਘਿਓ ਲੈ ਲੈਣਾ ਤੇ ਓਨੀ ਆਪਾਂ ਚੀਨੀ ਲੈਣੀ ਆ। ਆ ਸਾਡੀ ਮੇਜਰਮੈਂਟ ਕੀਤ ਕਰਕੇ ਰੱਖੀ ਹੋਈ ਆ ਚੀਨੀ ਦੀ ਤੇ ਘਿਓ ਦੀ। ਤੇ ਇਹਦੇ ਵਿੱਚ ਆਪਾਂ ਚਾਰ ਗੁਣਾ ਪਾਣੀ ਪਾਉਣਾ ਵਾ। ਜਿੰਨੀ ਆਪਣੀ ਸੂਜੀ ਆ, ਜੇ ਦੋ ਸੌ ਗ੍ਰਾਮ ਸੂਜੀ ਆ ਤਾਂ ਅੱਠ ਸੌ ਗ੍ਰਾਮ ਪਾਣੀ ਪਾਉਣਾ ਵਾ ਆਪਾਂ ਇਹਦੇ ਵਿੱਚ। ਅੱਠ ਸੌ ਗ੍ਰਾਮ ਪਾਣੀ ਪਾ ਕੇ ਤੇ ਚੀਨੀ ਪਾ ਕੇ ਆਪਾਂ ਇਹਨੂੰ ਇਹਦੀ ਚਾਸਨੀ ਬਣਾ ਲੈਣੀ ਆ। ਕੋਈ ਤਾਰ ਵਗੈਰਾ ਨਹੀਂ ਬਣਾਉਣੀ, ਸਿੰਪਲ ਚਾਸਨੀ ਬਣਾਉਣੀ ਆ। ਉਹ ਜੇ ਆਪਾਂ ਚੀਨੀ ਆ ਜਿਹੜੀ ਇਹਦੇ ਵਿੱਚ ਪਾ ਲੈਣੇ ਆ ਫਰਾਈ ਪੈਨ ਦੇ ਵਿੱਚ, ਇਹਦੇ 'ਚ ਆਪਾਂ ਅੱਠ ਸੌ ਗ੍ਰਾਮ ਪਾਣੀ ਪਾ ਦਿੰਦੇ ਆ, ਕਿਉਂਕਿ ਜਿੰਨੇ ਵੀ ਪ੍ਰਸ਼ਾਦ ਬਣਦੇ ਆ, ਆਟੇ ਦਾ ਬਣਦਾ, ਮੂੰਗੀ ਦਾ, ਮੂੰਗ ਦਾਲ ਦਾ ਬਣਦਾ ਜਾਂ ਸੂਜੀ ਦਾ ਬਣਦਾ, ਸਾਰਿਆਂ ਦਾ ਪਾਣੀ ਦਾ ਅਲੱਗ-ਅਲੱਗ, ਬਾਕੀ ਤਾਂ ਸੇਮ ਹੁੰਦਾ, ਓਨਾ ਹੀ ਚੀਨੀ ਲੱਗ ਓਨਾ ਹੀ ਮਤਲਬ ਕਿ ਚੀਨੀ ਲੱਗਦੀ ਆ, ਓਨਾ ਹੀ ਘਿਓ ਲੱਗਦਾ ਤੇ ਓਨਾ ਹੀ ਤੁਸੀਂ ਕੋਈ ਵੀ ਆਟਾ ਪਾਉਣਾ ਜਾਂ ਦਾਲ ਪਾਉਣੀ ਜਾਂ ਕੁਛ ਵੀ ਆ ਮਤਲਬ ਕਿ ਕਾਸੇ ਦਾ ਬਣਾਉਣਾ, ਤੇ ਜਿਹੜਾ ਪਾਣੀ ਆ ਸਿਰਫ ਉਹਦਾ ਹੀ ਫਰਕ ਹੁੰਦਾ ਵਾ ਇਹਨਾਂ ਦੇ ਵਿੱਚ। ਲਓ ਜੀ, ਮੈਜਰਮੈਂਟ ਦੇ ਵਿੱਚ ਮੈਂ ਦੋ ਸੌ ਦੋ ਸੌ ਗ੍ਰਾਮ ਦੇ, ਢਾਈ ਢਾਈ ਸੌ ਗ੍ਰਾਮ ਦੇ ਕੱਪ ਆ ਤੇ ਮੈਂ ਸਵਾ ਕੁ ਤਿੰਨ ਕੱਪ ਪਾਣੀ ਪਾਣੀ ਪਾ ਦੂੰਗੀ ਇਹਦੇ ਵਿੱਚ, ਕਿਉਂਕਿ ਆਪਾਂ ਚਾਸਨੀ ਵੀ ਸਾਈਡ ਤੇ ਬਣਾ ਕੇ ਰੱਖ ਲੈਣੀ ਆ। ਇਹਨੂੰ ਕੋਈ ਤਾਰ ਵਗੈਰਾ ਨਹੀਂ ਪਾਉਣੀ ਗੀ। ਹਾਂਜੀ, ਸਵਾ ਪਾ ਲਿਆ, ਦੋ ਪਹਿਲਾਂ ਪਾਤੇ ਸੀ, ਇੱਕ ਆਪਾਂ ਹੋਰ ਪਾ ਦਿੰਦੇ ਆ। ਤੇ ਆਪਾਂ ਚੀਨੀ ਇਹਦੇ ਵਿੱਚ ਪਾਤੀ ਆ ਦੋ ਸੌ ਗ੍ਰਾਮ ਤੇ ਅੱਠ ਸੌ ਗ੍ਰਾਮ ਪਾਣੀ ਪਾਤਾ ਤੇ ਆਪਾਂ ਆਪਣੀ ਚਾਸਨੀ ਨੂੰ ਇੱਧਰ ਇੱਕ ਸਾਈਡ ਤੇ ਰੱਖ ਦਈਏ। ਪਹਿਲਾਂ ਆਪਾਂ ਸੂਜੀ ਨੂੰ ਇੱਕ ਮਿੰਟ ਦੇ ਲਈ ਰੋਸਟ ਕਰਨਾ ਵਾ, ਕਿਉਂਕਿ ਸੂਜੀ ਦੇ ਵਿੱਚ ਕਈ ਵਾਰੀ ਕੋਈ ਹਮਕ ਜਾਂ ਕੋਈ ਸਿੱਲਾਪਣ ਹੁੰਦਾ ਵਾ ਤਾਂ ਉਹ ਦੂਰ ਹੋ ਜਾਂਦਾ ਵਾ। ਪਹਿਲਾਂ ਤੁਸੀਂ ਸੂਜੀ ਨੂੰ ਇੱਕ ਮਿੰਟ ਦੇ ਲਈ ਕੁਛ ਵੀ ਬਿਨਾਂ ਘਿਓ ਪਾਏ ਰੋਸਟ ਕਰਨੀ ਆ। ਫਲੇਵਰ ਸੇਮ ਹੀ ਰੱਖਿਓ, ਆਪਣੀ ਚੀਨੀ ਵਗੈਰਾ ਥੱਲੇ ਨਾ ਲੱਗ ਜਾਵੇ। ਚਾਸਨੀ ਆਪਾਂ ਪਹਿਲਾਂ ਬਣਾ ਕੇ ਰੱਖ ਲੈਣੀ ਆ। ਪਹਿਲਾਂ ਕੇਸਰ ਨੂੰ ਡੁਬੋ ਕੇ ਰੱਖ ਲੈਣਾ, ਫਿਰ ਚਾਸਨੀ ਬਣਾ ਲਓ। ਜਦ ਤੱਕ ਆਪਾਂ ਜਿਹੜੀ ਆਪਣੀ ਸੂਜੀ ਆ ਉਹਨੂੰ ਡਰਾਈ ਰੋਸਟ ਕਰ ਲਓ। ਸਿਰਫ ਆਪਾਂ ਪਾਣੀ ਨੂੰ ਉਬਾਲਾ ਹੀ ਦੇਣਾ ਵਾ ਤੇ ਜਦ ਨੂੰ ਚੀਨੀ ਉਹਦੇ ਵਿੱਚ ਪਿਘਲ ਜਾਊ, ਕੋਈ ਤਾਰ ਵਗੈਰਾ ਨਹੀਂ ਬਣਾਉਣੀ। ਤੇ ਇੱਧਰ ਅਸੀਂ ਸੌਗੀ ਲੈ ਲਈ ਆ ਜੀ, ਸੌਗੀ ਨੂੰ ਅਸੀਂ ਭਿਉਂ ਕੇ ਰੱਖ ਦਿੰਨੇ ਆ। ਤੇ ਇੱਧਰ ਅਸੀਂ ਨਾਰੀਅਲ ਲੈ ਲਿਆ ਕੱਟ ਕੇ। ਮੈਂ ਇਹ ਦੋ ਹੀ ਚੀਜ਼ਾਂ ਪਾਉਂਗੀ ਤਾਂ ਕਿ ਪੁਰਾਣੇ ਸਮੇਂ ਵਿੱਚ ਇਹ ਦੋ ਹੀ ਚੀਜ਼ਾਂ ਪਾਈਆਂ ਜਾਂਦੀਆਂ ਹੁੰਦੀਆਂ ਸੀ। ਬਾਕੀ ਤੁਹਾਡੀ ਆਪਣੀ ਮਰਜ਼ੀ ਹੈ, ਡਰਾਈ ਫਰੂਟ ਵਗੈਰਾ ਪਾ ਸਕਦੇ ਆ। ਲਓ ਜੀ, ਆਪਣਾ ਇੱਕ ਮਿੰਟ ਹੋ ਗਿਆ ਰੋਸਟ ਹੁੰਦੇ ਨੂੰ ਤੇ ਆਪਾਂ ਇਹਦੇ ਵਿੱਚ ਘਿਓ ਪਾ ਦੇਣਾ। ਦੋ ਸੌ ਗ੍ਰਾਮ ਆਪਾਂ ਘਿਓ ਪਾਉਣਾ, ਦੋ ਸੌ ਗ੍ਰਾਮ ਆਪਣੀ ਸੂਜੀ ਆ। ਤੇ ਹੁਣ ਆਪਾਂ ਸੂਜੀ ਨੂੰ ਘਿਓ ਦੇ ਵਿੱਚ ਭੁੰਨਾਂਗੇ। ਇੱਕ ਮਿੰਟ, ਮੈਂ ਥੋੜ੍ਹਾ ਜਿਹਾ ਘਿਓ ਰੱਖ ਲੂੰਗੀ, ਇੱਕ ਚਮਚਾ ਇਹਦੇ ਵਿੱਚੋਂ, ਤਾਂ ਕਿ ਉਹਨੂੰ ਆਪਾਂ ਬਾਅਦ ਵਿੱਚ ਉੱਤੇ ਪਾਵਾਂਗੇ। ਮੈਂ ਥੋੜ੍ਹਾ ਜਿਹਾ ਘਿਓ ਰੱਖ ਲਿਆ ਤੇ ਇੱਥੇ ਆਪਾਂ ਹੁਣ ਸੂਜੀ ਨੂੰ ਭੁੰਨਦੇ ਹਾਂ ਘਿਓ ਦੇ ਵਿੱਚ। ਤੇ ਤੁਹਾਨੂੰ ਭੁੰਨ ਕੇ ਦਿਖਾਉਂਦੇ ਹਾਂ ਜੀ ਘਿਓ ਦੇ ਵਿੱਚ ਸੂਜੀ। ਆਪਾਂ ਬਿਲਕੁਲ ਸਲੋ ਤੇ ਹੀ ਭੁੰਨਣੀ ਆ ਜੀ ਸੂਜੀ, ਤੇ ਪੰਜ ਮਿੰਟ ਸੂਜੀ ਨੂੰ ਭੁੱਜਣ ਨੂੰ ਲੱਗਣਗੇ, ਪੰਜ ਛੇ ਮਿੰਟ, ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਜੀ। ਜੀ ਜੀ ਆਪਣੀ ਸੂਜੀ ਭੁੱਜ ਗਈ ਆ ਤੇ ਆਪਣੀ ਚਾਸਨੀ ਵੀ ਤਿਆਰ ਆ। ਤੇ ਆਪਾਂ ਹੁਣ ਥੋੜ੍ਹੀ ਥੋੜ੍ਹੀ ਕਰਕੇ ਇਹਦੇ ਵਿੱਚ ਚਾਸਨੀ ਪਾਉਂਦੇ ਆ। ਮੈਂ ਪਾਣੀ ਪਾਉਣ ਦੇ ਟਾਈਮ ਤੇ ਨਾ ਇੱਕ ਵਾਰੀ ਗੈਸ ਬੰਦ ਕਰ ਦਿੱਤਾ ਸੀ, ਹੁਣ ਆਪਾਂ ਗੈਸ ਨੂੰ ਦੁਬਾਰਾ ਚਾਲੂ ਕਰਦੇ ਹਾਂ ਜੀ। ਇੱਕਦਮ ਸਾਰਾ ਪਾਣੀ ਨਾ ਪਾਇਓ ਤੇ ਹੌਲੀ ਹੌਲੀ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਪਾਇਓ। ਜੇ ਆਪਾਂ ਸਾਰਾ ਪਾਣੀ ਪਾ ਦਿੰਦੇ ਹਾਂ ਇਹਦੇ ਵਿੱਚ। ਹੁਣ ਆਪਾਂ ਜਦੋਂ ਆਪਣਾ ਹੀ ਪਾਣੀ ਸੁੱਕ ਜਾਊਗਾ, ਮਤਲਬ ਕਿ ਹਲਵਾ ਪੂਰਾ ਆਪਣਾ ਤਿਆਰ ਹੋ ਜਾਊਗਾ, ਉਸ ਤੋਂ ਬਾਅਦ ਆਪਾਂ ਪਾਉਣਾ ਵਾ।
ਜਿਹੜਾ ਆਪਣਾ ਕੇਸਰ ਵਾਲਾ ਹੈਗਾ ਨਾ, ਦੇਖੋ ਕਿੰਨਾ ਸੋਹਣਾ ਕਲਰ ਆਇਆ ਹੋਇਆ ਕੇਸਰ ਦਾ। ਫਿਰ ਇਹ ਪੀਲਾ ਕਲਰ ਪਾਉਣਾ ਆਪਾਂ ਇਹ 'ਚ। ਜਿਸ ਟਾਈਮ ਆਪਾਂ ਸੌਗੀ ਵਗੈਰਾ ਪਾਉਣੀ ਆ, ਨਾਰੀਅਲ ਪਾਉਣਾ ਵਾ, ਉਸ ਟਾਈਮ ਇਹਦੇ ਵਿੱਚ ਪਾਉਣਾ। ਜੇ ਆਪਣਾ ਪ੍ਰਸ਼ਾਦ ਬਣ ਜਾਂਦਾ ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਲਓ ਜੀ, ਆਪਣਾ ਸੂਜੀ ਦਾ ਹਲਵਾ ਬਣ ਕੇ ਹੋ ਗਿਆ ਤਿਆਰ। ਦੇਖੋ ਜੀ, ਕਿੰਨਾ ਸੋਹਣਾ ਦਾਣੇਦਾਰ ਹਲਵਾ ਬਣਿਆ, ਪ੍ਰਸ਼ਾਦ ਬਣਿਆ ਸੂਜੀ ਦਾ। ਇਹਨੂੰ ਕੋਈ ਕੜਾਹ ਵੀ ਕਹਿ ਦਿੰਦਾ, ਕੋਈ ਪ੍ਰਸ਼ਾਦ ਵੀ ਕਹਿ ਦਿੰਦਾ, ਕੋਈ ਹਲਵਾ ਵੀ ਕਹਿ ਦਿੰਦਾ। ਦੇਖੋ ਕਿੰਨਾ ਸੋਹਣਾ ਯੈਲੋ ਕਲਰ ਬਣਿਆ ਇਹਦਾ ਕੇਸਰ ਦੇ ਨਾਲ। ਤੁਹਾਨੂੰ ਫੂਡ ਕਲਰ ਪਾਉਣ ਦੀ ਲੋੜ ਨਹੀਂ, ਕਿਉਂਕਿ ਉਹ ਆਪਣੀ ਸਿਹਤ ਨੂੰ ਨੁਕਸਾਨ ਕਰਦੇ ਆ। ਇਸ ਕਰਕੇ ਮੈਂ ਤਾਂ ਸਾਰੇ ਆਪਣੇ ਭੈਣ ਭਰਾਵਾਂ ਨੂੰ, ਆਪਣੇ ਬੱਚਿਆਂ ਨੂੰ ਇਹੀ ਕਹੂੰਗੀ ਕਿ ਜੇ ਤੁਹਾਨੂੰ ਫੂਡ ਕਲਰ ਦੀ ਲੋੜ, ਕਿਸੇ ਕਲਰ ਦੀ ਲੋੜ ਹੁੰਦੀ ਆ, ਤਾਂ ਉਹਨੂੰ ਤੁਸੀਂ ਜਿੱਦਾਂ ਆਪਾਂ ਪੀਲੇ ਕਲਰ ਦੀ ਲੋੜ ਜ਼ਿਆਦਾ ਆਪਾਂ ਨੂੰ ਹੁੰਦੀ ਆ, ਤਾਂ ਆਪਾਂ ਕੇਸਰ ਪਾ ਸਕਦੇ ਆ। ਪਿੰਕ ਕਲਰ ਦੀ ਲੋੜ ਪੈਂਦੀ ਆ, ਗੁਲਾਬੀ ਰੰਗ ਦੀ, ਤਾਂ ਆਪਾਂ ਬੀਟਰੂਟ ਪਾ ਸਕਦੇ ਆ। ਬੀਟਰੂਟ ਦੇ ਨਾਲ ਵੀ ਬਹੁਤ ਸੋਹਣਾ ਕਲਰ ਆਉਂਦਾ ਵਾ। ਇਸ ਕਰਕੇ ਕਲਰ ਤੁਸੀਂ ਔਰਗੈਨਿਕ ਤਰੀਕੇ ਨਾਲ ਹੀ, ਜਿੱਦਾਂ ਆਪਾਂ ਨੂੰ ਓਰੀਜਨਲ ਆਪਾਂ ਬਣਾ ਸਕੀਏ ਆਪ ਹੀ, ਉਹੀ ਤਰੀਕੇ ਨਾਲ ਕਲਰ ਬਣਾਇਆ ਕਰੋ। ਡੱਬਾ ਬੰਦ ਜਾਂ ਤੁਸੀਂ ਜਿਹੜੇ ਵੀ ਜਿਹਨੇ ਫੂਡ ਕਲਰ ਕਹਿੰਦੇ ਆ, ਨੁਕਸਾਨ ਉਹਨਾਂ ਦੇ ਵੀ ਬਹੁਤ ਜ਼ਿਆਦਾ ਨੇ ਆਪਣੀ ਸਿਹਤ ਦੇ ਲਈ। ਇਸ ਲਈ ਮੈਂ ਤਾਂ ਇਹੀ ਤੁਹਾਨੂੰ ਕਹੂੰਗੀ ਕਿ ਤੁਸੀਂ ਘਰੇ ਹੀ ਇਹ ਕਲਰ ਵਰਤੋ, ਮਤਲਬ ਕਿ ਜਿੱਦਾਂ ਆਪਾਂ ਕੇਸਰ ਵਰਤ ਕੇ ਪੀਲਾ ਕਲਰ ਬਣਾਇਆ। ਲਓ ਜੀ, ਆਪਣਾ ਸੂਜੀ ਦਾ ਪ੍ਰਸ਼ਾਦ ਬਣ ਕੇ ਹੋ ਗਿਆ ਤਿਆਰ। ਬਹੁਤ ਹੀ ਸੋਹਣਾ ਬਣਿਆ ਤੇ ਦਾਣੇਦਾਰ ਤੇ ਪੀਲੇ ਰੰਗ ਦਾ। ਤੁਸੀਂ ਵੀ ਬਸੰਤ ਪੰਚਮੀ ਤੇ ਪੀਲੇ ਰੰਗ ਦੀ ਕੋਈ ਵੀ ਮਠਿਆਈ, ਕੋਈ ਵੀ ਪ੍ਰਸ਼ਾਦ, ਚਾਵਲ ਕੁਝ ਵੀ ਤਿਆਰ ਕਰੋ ਤਾਂ ਕੇਸਰ ਪਾ ਕੇ ਤਿਆਰ ਕਰਿਓ। ਕੇਸਰ ਪਾ ਕੇ ਤੁਸੀਂ ਦੇਖਿਓ, ਉਹਦਾ ਫਲੇਵਰ ਵੀ ਬਹੁਤ ਵਧੀਆ ਆਉਂਦਾ ਤੇ ਕਲਰ ਵੀ ਬਹੁਤ ਵਧੀਆ ਆਉਂਦਾ ਵਾ। Navi purani sanjh ਵੱਲੋਂ ਸਾਰਿਆਂ ਨੂੰ ਬਸੰਤ ਪੰਚਮੀ ਦੀ ਲੱਖ ਲੱਖ ਵਧਾਈ ਹੋਵੇ। ਜੇ ਤੁਹਾਨੂੰ ਇਹ ਸਾਡੇ ਸੂਜੀ ਦੇ ਪ੍ਰਸ਼ਾਦ ਦੀ ਰੈਸਪੀ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਲਾਈਕ ਕਰ ਦੇਣਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਧੰਨਵਾਦ ਜੀ।